ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬਰੀਫ punjab ਚੈਨਲ ਵਿੱਚ। ਦੋਸਤੋ, ਕੋਹਿਨੂਰ ਹੀਰਾ ਜੋ ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਹੀਰਾ ਹੈ, ਜਿਸ ਤੋਂ ਉੱਤੇ ਕੋਈ ਵੀ ਮਹਿੰਗੀ ਸ਼ੈ ਨਹੀਂ ਹੈਗੀ। ਬਹੁਤ ਸਾਰੀਆਂ ਕਿੱਸੇ ਕਹਾਣੀਆਂ ਤੁਸੀਂ ਕੋਹਿਨੂਰ ਹੀਰੇ ਬਾਬਤ ਸੁਣੀਆਂ ਹੋਣਗੀਆਂ, ਪਰ ਇਸ ਬੇਸ਼ਕੀਮਤੀ ਨਗੀਨੇ ਦੀ ਕੀਮਤ ਕਿੰਨੀ ਹੈ, ਕੋਹਿਨੂਰ ਹੀਰਾ ਕਿੰਨੇ ਕਰੋੜ ਦਾ ਹੈ ਜਾਂ ਕਿੰਨੇ ਅਰਬ ਖਰਬ ਦਾ ਹੈ, ਤੁਹਾਡੇ ਮਨ ਵਿੱਚ ਵੀ ਇਹ ਸਵਾਲ ਕਿਤੇ ਨਾ ਕਿਤੇ ਜ਼ਰੂਰ ਆਇਆ ਹੋਵੇਗਾ। ਕੋਹਿਨੂਰ ਹੀਰਾ ਬਹੁਤ ਸਾਰੇ ਰਾਜਿਆਂ ਕੋਲ ਰਿਹਾ ਤੇ ਸਾਰਿਆਂ ਨੇ ਇਸ ਦੀ ਵੱਖੋ ਵੱਖ ਕੀਮਤ ਲਗਾਈ, ਪਰ ਕੋਹਿਨੂਰ ਹੀਰੇ ਦੀ ਅਸਲ ਕੀਮਤ ਲਗਾਈ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਜਦੋਂ ਇੱਕ ਸਿੱਖ ਰਾਜ ਵਿੱਚ ਲੱਗੇ ਖਾਲਸਾ ਦਰਬਾਰ ਵਿੱਚ ਇੱਕ ਦਰਬਾਰੀ ਨੇ ਸ਼ੇਰੇ ਪੰਜਾਬ ਤੋਂ ਕੋਹਿਨੂਰ ਹੀਰੇ ਦੀ ਕੀਮਤ ਬਾਰੇ ਪੁੱਛਿਆ ਸੀ, ਤਾਂ ਅੱਗੋਂ ਜੋ ਮਹਾਰਾਜਾ ਰਣਜੀਤ ਸਿੰਘ ਨੇ ਜਵਾਬ ਦਿੱਤਾ ਸੀ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਕਿਰਪਾ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੀ ਇਹ ਦਿਲਚਸਪ ਜਾਣਕਾਰੀ ਅੱਗੇ ਸਾਂਝੀ ਕਰਦੇ ਹਾਂ। ਦੋਸਤੋ, ਜਦੋਂ ਕੋਹਿਨੂਰ ਹੀਰਾ ਮੁਗਲ ਬਾਦਸ਼ਾਹ ਬਾਬਰ ਕੋਲ ਪਹੁੰਚਿਆ ਤਾਂ ਉਸ ਤੋਂ ਉਹਦੇ ਇੱਕ ਮੰਤਰੀ ਨੇ ਸਵਾਲ ਪੁੱਛਿਆ ਕਿ ਬਾਦਸ਼ਾਹ, ਕੋਹਿਨੂਰ ਹੀਰੇ ਦੀ ਕੀਮਤ ਕਿੰਨੀ ਹੋਵੇਗੀ? ਇਸ ਸਵਾਲ ਦੇ ਜਵਾਬ ਵਿੱਚ ਬਾਬਰ ਨੇ ਕਿਹਾ ਸੀ ਕਿ ਕੋਹਿਨੂਰ ਹੀਰੇ ਦੀ ਕੀਮਤ ਇੰਨੀ ਹੈ ਕਿ ਇਹ ਹੀਰਾ ਵੇਚ ਕੇ ਪੂਰੀ ਦੁਨੀਆ ਨੂੰ ਢਾਈ ਦਿਨਾਂ ਤੱਕ ਖਾਣਾ ਖਵਾਇਆ ਜਾ ਸਕਦਾ ਹੈ। ਭਾਵ ਕਿ ਕੋਹਿਨੂਰ ਹੀਰਾ ਢਾਈ ਦਿਨਾਂ ਤੱਕ ਪੂਰੀ ਦੁਨੀਆ ਨੂੰ ਪਾਲ ਸਕਦਾ ਹੈ। ਕੋਹਿਨੂਰ ਹੀਰੇ ਨੂੰ ਜਦੋਂ ਪਹਿਲੀ ਵਾਰ ਨਾਦਰ ਸ਼ਾਹ ਨੇ ਵੇਖਿਆ ਸੀ ਤਾਂ ਉਸਨੇ ਹੀ ਇਸ ਦਾ ਨਾਮ ਕੋਹਿਨੂਰ ਹੀ ਰੱਖਿਆ ਸੀ, ਜਿਸ ਦਾ ਅਰਥ ਹੁੰਦਾ ਹੈ ਰੌਸ਼ਨੀ ਦਾ ਪਹਾੜ। ਨਾਦਰ ਸ਼ਾਹ ਕੋਹਿਨੂਰ ਨੂੰ ਵੇਖਦਾ ਹੀ ਰਹਿ ਗਿਆ ਸੀ। ਕਈ ਰਾਜਿਆਂ ਮਹਾਰਾਜਿਆਂ ਕੋਲ ਲੁੱਟਾਂ ਖੋਹਾਂ ਰਾਹੀਂ ਪਹੁੰਚਦਾ ਇਹ ਹੀਰਾ ਆਖਰਕਾਰ ਪੰਜਾਬ ਦੇ ਮਹਾਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਲ ਪਹੁੰਚਦਾ ਹੈ, ਜੋ ਮਹਾਰਾਜੇ ਦੀ ਮੌਤ ਤੱਕ ਉਹਨਾਂ ਦੇ ਕੋਲ ਹੀ ਰਿਹਾ। ਸੰਨ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਅਠਾਰਾਂ ਸੌ ਤਰਤਾਲੀ ਈਸਵੀ ਵਿੱਚ ਇਹ ਹੀਰਾ ਅੰਗਰੇਜ਼ਾਂ ਨੇ ਧੋਖੇ ਨਾਲ ਸਿੱਖਾਂ ਤੋਂ ਖੋਹ ਕੇ ਪਾਣੀ ਦੇ ਜਹਾਜ਼ ਰਾਹੀਂ ਮਹਾਰਾਣੀ ਵਿਕਟੋਰੀਆ ਕੋਲ ਇੰਗਲੈਂਡ ਭੇਜ ਦਿੱਤਾ, ਜਿਸ ਨੂੰ ਮਹਾਰਾਜੀ ਦੇ ਤਾਜ ਵਿੱਚ ਜੜ ਦਿੱਤਾ ਗਿਆ, ਜੋ ਅੱਜ ਤੱਕ ਉਸੇ ਸ਼ਾਹੀ ਪਰਿਵਾਰ ਕੋਲ ਮੌਜੂਦ ਹੈ। ਕੋਹਿਨੂਰ ਹੀਰੇ ਦੀ ਕੀਮਤ ਬਾਬਰ ਨੇ ਇਹ ਲਗਾਈ ਸੀ ਕਿ ਇਹ ਢਾਈ ਦਿਨਾਂ ਤੱਕ ਦੁਨੀਆ ਨੂੰ ਰਜਾ ਸਕਦਾ, ਪਰ ਜਦੋਂ ਇਹੀ ਸਵਾਲ ਮਹਾਰਾਜਾ ਰਣਜੀਤ ਸਿੰਘ ਨੂੰ ਕੀਤਾ ਗਿਆ ਕਿ ਕੋਹਿਨੂਰ ਹੀਰੇ ਦੀ ਅਸਲ ਕੀਮਤ ਕਿੰਨੀ ਹੈ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਹੈ ਕਿ ਕੋਹਿਨੂਰ ਹੀਰੇ ਦੀ ਅਸਲ ਕੀਮਤ ਦੋ ਛਿੱਤਰ ਹੈ। ਮਹਾਰਾਜੇ ਦੇ ਮੂੰਹੋਂ ਕੋਹਿਨੂਰ ਦੀ ਅਜਿਹੀ ਕੀਮਤ ਸੁਣ ਕੇ ਸਾਰੇ ਹੈਰਾਨ ਰਹਿ ਗਏ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਕੋਹਿਨੂਰ ਹੀਰਾ ਉਸੇ ਦਾ ਹੈ ਜਿਸ ਕੋਲ ਜ਼ੋਰ ਨਾਲ ਅਤੇ ਛਿੱਤਰ ਨਾਲ ਇਸ ਨੂੰ ਸਾਂਭ ਕੇ ਰੱਖਣ ਦੀ ਯੋਗਤਾ ਹੈ। ਇਸ ਲਈ ਕੋਹਿਨੂਰ ਹੀਰੇ ਦੀ ਅਸਲੀ ਕੀਮਤ ਦੋ ਛਿੱਤਰ ਹੀ ਹਨ, ਜੋ ਮਹਾਰਾਜਾ ਰਣਜੀਤ ਸਿੰਘ ਨੇ ਲਗਾਈ ਸੀ, ਕਿਉਂਕਿ ਕੋਹਿਨੂਰ ਹੀਰਾ ਅੱਜ ਤੱਕ ਕਿਤੇ ਵੀ ਮੁੱਲ ਨਹੀਂ ਵਿਕਿਆ ਤੇ ਨਾ ਹੀ ਕਿਸੇ ਵੱਲੋਂ ਖਰੀਦਿਆ ਗਿਆ। ਜਿਸ ਜਿਸ ਰਾਜੇ ਕੋਲ ਵੀ ਕੋਹਿਨੂਰ ਹੀਰਾ ਗਿਆ, ਉਸਨੇ ਇਸ ਨੂੰ ਆਪਣੇ ਛਿੱਤਰ ਦੇ ਜ਼ੋਰ ਤੇ ਹੀ ਹਾਸਲ ਕੀਤਾ, ਨਾ ਕਿ ਪੈਸਿਆਂ ਦੇ ਜ਼ੋਰ ਤੇ। ਇੱਕ ਰਾਜੇ ਤੋਂ ਦੂਜੇ ਰਾਜੇ ਨੇ ਕੋਹਿਨੂਰ ਹੀਰਾ ਖੋਹ ਕੇ ਹੀ ਲਿਆ ਸੀ। ਇਸੇ ਲਈ ਕੋਹਿਨੂਰ ਹੀਰੇ ਦੀ ਅਸਲ ਕੀਮਤ ਲੱਖਾਂ ਕਰੋੜਾਂ ਨਹੀਂ, ਬਲਕਿ ਤਾਕਤ ਹੈ। ਤਾਕਤ ਜਿਸ ਕੋਲ ਵੀ ਹੋਵੇਗੀ, ਉਹੀ ਕੋਹਿਨੂਰ ਹੀਰੇ ਨੂੰ ਹਾਸਲ ਕਰ ਸਕੇਗਾ। ਸੋ ਦੋਸਤੋ, ਇਹ ਸੀ ਕੋਹਿਨੂਰ ਹੀਰੇ ਦੀ ਅਸਲ ਕੀਮਤ ਦੋ ਛਿੱਤਰ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।